ਲਓ ਜੀ ਦੋਸਤੋ, ਅੱਜ ਆਪਾਂ ਬੋਹੜ ਦੀਆਂ ਟਾਹਣੀਆਂ ਔਰ ਪੱਤੇ ਔਰ ਬੋਹੜ ਕੀ ਜੋ ਦਾੜ੍ਹੀ ਹੋਤੀ ਹੈ, ਉਸ ਨੂੰ ਜਿਹੜਾ ਹੈ ਲੈਣ ਆਏ ਹਾਂ। ਸੋ ਇਸ ਦਾ ਜਿਹੜਾ ਬੋਹੜ ਦਾ ਘਣ ਸੱਤਵ ਜਿਹੜਾ ਤਿਆਰ ਕਰਾਂਗੇ। ਸੋ ਇਹ ਇਕੱਠਾ ਕਰ ਰਹੇ ਹਾਂ। ਇਹ ਮੇਰੇ ਸਾਥੀ ਜਿਹੜੇ ਆ ਕੱਟ ਕੇ ਇਕੱਠਾ ਕਰ ਰਹੇ ਨੇ। ਸੋ ਇਸ ਦੀ ਜਿਹੜੀ ਬੋਹੜ ਦੀ ਫਵਾਇਦ ਹਨ, ਜੋ ਆਯੁਰਵੈਦਿਕ ਦੇ ਵਿੱਚ ਹਨ, ਬਹੁਤ ਹੀ ਗੁਣਕਾਰੀ ਹੈ। ਸੋ ਦੋਸਤੋ, ਇਸ ਨੂੰ ਜਿਹੜਾ ਹੈ ਵਰਤਣਾ, ਕਿਉਂਕਿ YouTube ਦੇ ਉੱਤੇ, Facebook ਦੇ ਉੱਪਰ ਕਾਫੀ ਇਸ ਦੀਆਂ ਵੀਡੀਓ ਪਈਆਂ ਹਨ ਕਿ ਇਸ ਨੂੰ ਜਿਹੜਾ ਵਰਤਣ ਲਈ ਦੱਸਿਆ ਜਾਂਦਾ ਹੈ ਕਿ ਹਰੇਕ ਕੋਈ ਬੰਦਾ ਇਸ ਨੂੰ ਵਰਤੇ, ਹਰੇਕ ਕੋਈ ਬੰਦਾ ਜਿਹੜਾ ਇਸ ਦੇ ਲਾਭ ਲੈ ਸਕਦਾ ਹੈ। ਪਰ ਇਹ ਹਰੇਕ ਬੰਦੇ ਲਈ ਨਹੀਂ ਹੁੰਦਾ। ਕੋਈ ਵੀ ਜੜੀ ਬੂਟੀ ਹੈ, ਉਹ ਕੋਈ ਨਾ ਕੋਈ ਮਿਜਾਜ ਰੱਖਦੀ ਹੈ ਜੀ। ਸੋ ਮਿਜਾਜ ਤੇ ਡਿਪੈਂਡ ਹੁੰਦਾ ਹੈ। ਬਹੁਤ ਸਾਰੇ ਜਿਹੜੇ ਇਹੋ ਜਿਹੀਆਂ ਚੀਜ਼ਾਂ ਵਰਤ ਕੇ ਆਪਣੀ ਪ੍ਰੋਬਲਮ ਨੂੰ ਵਧਾ ਵੀ ਲੈਂਦੇ ਨੇ, ਕਿਉਂਕਿ ਇਸ ਦਾ ਮਿਜਾਜ ਹੈ ਸਰਦ ਖੁਸ਼ਕ। ਜੋ ਬੋਹੜ ਹੈ, ਸਰਦ ਖੁਸ਼ਕ ਮਿਜਾਜ ਦਾ ਹੈ। ਸੋ ਜਦੋਂ ਕੋਈ ਸਰਦ ਖੁਸ਼ਕ ਮਿਜਾਜ ਵਾਲਾ ਆਦਮੀ ਇਸ ਨੂੰ ਖਾਏਗਾ, ਉਸਕਾ ਨੁਕਸਾਨ ਹੀ ਹੋਏਗਾ। ਸੋ ਸਭ ਤੋਂ ਪਹਿਲਾਂ ਆਦਮੀ ਦਾ ਜੋ ਪੇਸ਼ੈਂਟ ਦਾ ਮਿਜਾਜ ਹੈ, ਉਹ ਪਛਾਣਨਾ ਬਹੁਤ ਜ਼ਰੂਰੀ ਹੈ। ਸੋ ਇਸ ਨੂੰ ਸਮਝਣ ਦੀ ਲੋੜ ਹੈ। ਸੋ ਇਸ ਦੀ ਕਿਸੇ ਦਿਨ ਡਿਟੇਲ ਵਿੱਚ ਆਪਾਂ ਦੱਸਾਂਗੇ ਕਿ ਇਹਨੂੰ ਕੌਣ ਲੋਕ ਜਿਹੜੇ ਆ ਨਹੀਂ ਵਰਤ ਸਕਦੇ ਤੇ ਕਿਹਨਾਂ ਲਈ ਬਹੁਤ ਜ਼ਬਰਦਸਤ ਮੁਫੀਦ ਹੋਏਗਾ। ਇਹ ਨਾਲ ਦੀ ਨਾਲ ਤੁਹਾਨੂੰ ਅਸੀਂ ਜਿਹੜਾ ਹੈ ਇਸ ਨੂੰ ਤਿਆਰ ਕਰਨ ਦੀ ਪੂਰੀ ਵੀਡੀਓ ਡਿਟੇਲ ਵਿੱਚ ਦੱਸਾਂਗੇ ਜੀ। ਲਓ ਜੀ ਦੋਸਤੋ, ਜੋ ਆਪਾਂ ਬੋਹੜ ਨੂੰ ਕੱਟ ਕੇ ਲਿਆਏ ਸੀਗੇ, ਸੋ ਉਸ ਦਾ ਘਣ ਸੱਤਵ ਤਿਆਰ ਕਰਨ ਵਾਸਤੇ ਉਸ ਦੀ ਚੰਗੀ ਤਰ੍ਹਾਂ ਜਿਹੜੀ ਹੈ ਬੋਹੜ ਦੇ ਪੱਤਿਆਂ ਦੀ, ਟਾਹਣੀਆਂ ਦੀ ਜਿਹੜੀ ਹੈ ਸਫਾਈ ਕਰ ਰਹੇ ਹਾਂ। ਸੋ ਦੇਖੋ ਕਿਤਨੀ ਇਸ ਦੇ ਵਿੱਚੋਂ ਜਿਹੜੀ ਗੰਦਗੀ ਹੈ ਨਿਕਲ ਰਹੀ ਹੈ। ਸੋ ਇਸ ਨੂੰ ਸਾਫ਼ ਕਰਨਾ ਜਿਹੜਾ ਹੈ ਬਹੁਤ ਜ਼ਿਆਦਾ ਜ਼ਰੂਰੀ ਹੈਗਾ ਹੈ। ਸੋ ਇਹ ਆਪਾਂ ਪੱਤੇ ਜਿਹੜੇ ਆ ਸਾਰੇ ਸਾਫ਼ ਕਰ ਚੁੱਕੇ ਆ, ਟਾਹਣੀਆਂ ਚੰਗੀ ਤਰ੍ਹਾਂ ਕੱਲੇ ਕੱਲੇ ਪੱਤੇ ਨੂੰ ਸਾਫ਼ ਕਰਕੇ ਇਸ ਨੂੰ ਜਿਹੜਾ ਹੈ ਸੁਕਾ ਕੇ ਇਸ ਦਾ ਪਾਣੀ ਵਗੈਰਾ, ਫਿਰ ਇਸ ਨੂੰ ਕੱਟਿਆ ਜਾਏਗਾ। ਉਸ ਤੋਂ ਬਾਅਦ ਫਿਰ ਜੋ ਆਪਾਂ ਘਣ ਸੱਤਵ ਤਿਆਰ ਕਰਨਾ ਹੈ, ਉਸ ਲਈ ਜਿਹੜਾ ਹੈ ਕਵਾਥ ਤਿਆਰ ਕਰਾਂਗੇ। ਸੋ ਇਹ ਚੰਗੀ ਤਰ੍ਹਾਂ ਯਾਨੀ ਕਿ ਕਾਫੀ ਜ਼ਿਆਦਾ ਜਿਹੜਾ ਹੈ ਮਿਹਨਤ ਦਾ ਕੰਮ ਤਾਂ ਜ਼ਰੂਰ ਹੈਗਾ ਹੈ, ਪਰ ਜਿੰਨਾ ਚਿਰ ਕੋਈ ਵੀ ਚੀਜ਼ ਦੀ ਸ਼ੁੱਧਤਾ, ਸਫਾਈ ਨਹੀਂ ਹੈਗੀ, ਸੋ ਉਸ ਨੂੰ ਹਰ ਇੱਕ ਚੀਜ਼ ਦਾ ਜਿਹੜਾ ਧਿਆਨ ਰੱਖਣ ਯੋਗ ਗੱਲ ਹੁੰਦੀ ਹੈ ਕਿ ਇਸ ਦੀ ਸਫਾਈ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ ਜੀ, ਕਿਉਂਕਿ ਇਸ ਦੇ ਉੱਪਰ ਜੋ ਵੀ ਜਾਨਵਰਾਂ ਦੀਆਂ ਵਿੱਠਾਂ ਔਰ ਜਿੰਨੇ ਵੀ ਯਾਨੀ ਕਿ ਘੱਟਾ ਮਿੱਟੀ ਆ, ਬਹੁਤ ਸਾਰਾ ਪੱਤਿਆਂ ਦੇ ਉੱਤੇ, ਟਾਹਣੀਆਂ ਦੇ ਉੱਪਰ ਹੁੰਦਾ ਹੈ। ਸੋ ਇਸ ਨੂੰ ਲਾਹੁਣਾ ਬਹੁਤ ਜ਼ਰੂਰੀ ਹੈ। ਲੋ ਜੀ ਦੋਸਤੋ, ਜੋ ਆਪਾਂ ਬੋਹੜ ਨੂੰ ਕੱਟ ਕੇ ਲਿਆਏ ਸੀ ਤੇ ਉਸ ਨੂੰ ਮੁੜ ਕੇ ਚੰਗੀ ਤਰ੍ਹਾਂ ਸਾਫ਼ ਕੀਤਾ, ਪਾਣੀ ਦੇ ਨਾਲ ਧੋਤਾ, ਫਿਰ ਇਸ ਨੂੰ ਬਿਲਕੁਲ ਬਰੀਕ ਬਰੀਕ ਕੱਟ ਲਿਆ। ਸੋ ਇਸ ਤਰੀਕੇ ਨਾਲ ਇਹਨੂੰ ਕੱਟ ਲਿਆ ਹੈ। ਸੋ ਇਸ ਤਰੀਕੇ ਨਾਲ ਹੁਣ ਆਪਾਂ ਇਹਨੂੰ ਪਾਣੀ ਪਾ ਕੇ ਸੋ ਇਸ ਦਾ ਕਵਾਥ ਤਿਆਰ ਕਰਾਂਗੇ। ਕਵਾਥ ਤਿਆਰ ਕਰਕੇ ਫਿਰ ਉਸ ਤੋਂ ਬਾਅਦ ਦੇ ਵਿੱਚ ਇਸ ਦਾ ਜਿਹੜਾ ਹੈ ਬੋਹੜ ਘਣ ਸੱਤਵ ਜਿਹੜਾ ਤਿਆਰ ਕਰਾਂਗੇ। ਸੋ ਇਹ ਕਵਾਥ ਵਾਸਤੇ ਜੋ ਪਾਣੀ ਪਾ ਕੇ ਇਸ ਦੇ ਜਿਹੜੇ ਆ ਉਬਾਲੇ ਚਲਾ ਰਹੇ ਹਾਂ, ਫਿਰ ਅਗਲੇ ਦਾ ਪ੍ਰੋਸੈਸ ਦਿਖਾਵਾਂਗੇ।
ਜੀ ਦੋਸਤੋ, ਜੋ ਆਪਾਂ ਬੋਹੜ ਦਾ ਗਣ ਸੱਤਵ ਤਿਆਰ ਕਰ ਰਹੇ ਸੀਗੇ, ਸੋ ਗਣ ਸੱਤਵ ਜਿਹੜਾ ਤਿਆਰ ਹੋ ਚੁੱਕਾ ਹੈ। ਸੋ ਇੰਨੀ ਮਿਹਨਤ ਕਰਨ ਦੇ ਬਾਵਜੂਦ ਵੀ ਜੋ ਆਪਾਂ ਨੂੰ ਗਣ ਸੱਤਵ ਹੈ ਸਿਰਫ 200-250 ਗ੍ਰਾਮ ਦੇ ਲਗਭਗ ਹੈ ਜੋ ਮਿਲਿਆ ਹੈ। ਸੋ ਬਹੁਤ ਸਾਰੀ ਇਸ ਦੇ ਉੱਪਰ ਮਿਹਨਤ ਹੈ। ਪਹਿਲਾਂ ਇਸ ਨੂੰ ਕੱਟ ਕੇ ਲਿਆਂਦਾ, ਫਿਰ ਇਸ ਦਾ ਕੱਲਾ ਕੱਲਾ ਪੱਤਾ, ਟਾਹਣੀ ਟਾਹਣੀ ਜਿਹੜੀ ਆ ਉਸ ਨੂੰ ਸਾਫ਼ ਕੀਤਾ, ਉਸ ਦੀ ਗੰਦਗੀ ਜਿਹੜੀ ਆ ਦੂਰ ਕੀਤੀ, ਫਿਰ ਕੱਲੇ ਨੂੰ ਕੱਟਿਆ, ਫਿਰ ਉਸ ਤੋਂ ਬਾਅਦ ਦੇ ਵਿੱਚ ਜੋ ਕਿ ਇਸ ਨੂੰ ਜਿਹੜਾ ਆਪਾਂ ਇਹਦਾ ਜਿਹੜਾ ਕਾੜ੍ਹਾ ਤਿਆਰ ਕੀਤਾ, ਕਾੜ੍ਹੇ ਤੋਂ ਬਾਅਦ ਦੇ ਵਿੱਚ ਫਿਰ ਜੋ ਕੜਾਹੀ ਦੇ ਵਿੱਚ ਹੌਲੀ ਹੌਲੀ ਇਹਨੂੰ 5-7 ਦਿਨ ਦੇ ਵਿੱਚ ਪਾਣੀ ਵਗੈਰਾ ਸੀ ਜਿਹੜਾ ਉਹ ਡਾਇਆ, ਵਿੱਚੋਂ ਖੁਸ਼ਕ ਕੀਤਾ। ਫਿਰ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਆਪਣਾ ਗਣ ਸੱਤਵ ਜਿਹੜਾ ਹੈ ਤਿਆਰ ਹੋਇਆ ਹੈ। ਤਕਰੀਬਨ ਇਹਨੂੰ 15 ਤੋਂ 20 ਦਿਨ ਲੱਗ ਹੀ ਗਏ ਹਨ। ਸੋ ਦੋਸਤੋ, ਐਸੀਆਂ ਚੀਜ਼ਾਂ ਜਿਹੜੀਆਂ ਬਹੁਤ ਹੀ ਮਿਹਨਤ ਮੰਗਦੀਆਂ ਨੇ। ਅਗਰ ਹੁਣ ਇਹਨੂੰ ਮੰਨ ਲਓ ਕਿ ਆਪਾਂ ਬਹੁਤ ਬੜੇ ਵਧੀਆ ਜ਼ਬਰਦਸਤ ਤਰੀਕੇ ਨਾਲ ਇਸ ਨੂੰ ਤਿਆਰ ਕਰ ਲਿਆ ਹੈ, ਅੱਗੇ ਇਸ ਨੂੰ ਵਰਤਣ ਦੀ ਵੀ ਨੌਲੇਜ ਹੋਣੀ ਚਾਹੀਦੀ ਹੈ ਕਿ ਕਿਸ ਤਰ੍ਹਾਂ ਦੇ ਮਿਜਾਜ ਦੇ ਉੱਪਰ, ਕਿਸ ਤਰ੍ਹਾਂ ਦੇ ਪੇਸ਼ੈਂਟ ਦੇ ਉੱਪਰ, ਕਿਸ ਤਰ੍ਹਾਂ ਦੀ ਮੈਡੀਸਨ ਦੇ ਵਿੱਚ, ਕਿਸ ਤਰ੍ਹਾਂ ਦੇ ਨੁਸਖੇ ਦੇ ਵਿੱਚ ਇਹਨੂੰ ਵਰਤਣਾ ਹੈ। ਸੋ ਜਿਸ ਨੁਸਖੇ ਦੇ ਵਿੱਚ ਪਿਆ ਹੈ ਤੇ ਕੀ ਇਹਦੇ ਯਾਨੀ ਕਿ ਪੇਸ਼ੈਂਟ ਨੂੰ ਫਾਇਦੇ ਹੋਣਗੇ ਤੇ ਕੀ ਇਹਦੇ ਨੁਕਸਾਨ ਹੋਣਗੇ, ਸਾਰੀਆਂ ਹੀ ਚੀਜ਼ਾਂ ਜਿਹੜੀਆਂ ਉਹ ਸਮਝ ਕੇ ਫੇਰ ਇਹ ਦਿੱਤੀ ਜਾਵੇ ਮੈਡੀਸਨ ਕਿਸੇ ਨੂੰ ਵੀ, ਤੇ ਐਸਾ ਰਿਜ਼ਲਟ ਮਿਲਦਾ ਹੈ, ਯਾਨੀ ਕਿ ਸੋਚਣ ਸਮਝਣ ਤੋਂ ਪਰੇ ਇਸ ਦੇ ਜਿਹੜੇ ਆ ਫਾਇਦੇ ਮਿਲ ਜਾਂਦੇ ਨੇ। ਅਗਰ ਜੇ ਇਹ ਚੀਜ਼ਾਂ ਨਹੀਂ ਸਮਝੀਆਂ ਜਾਂਦੀਆਂ ਤੇ ਕੋਈ ਵੀ ਨੁਸਖਾ ਜਿਹੜਾ ਹੈ, ਹਰ ਕੋਈ ਨੁਸਖਾ ਚੰਗੇ ਤੋਂ ਚੰਗਾ ਜਿਹੜਾ ਹੈ ਫੇਲ ਹੈ, ਕੋਈ ਵੀ ਨੁਸਖਾ ਜਿਹੜਾ ਹੈ ਉਹ ਕੰਮ ਨਹੀਂ ਕਰਦਾ, ਫਿਰ ਬੰਦਾ ਜਿਹੜਾ ਹੈ ਕਨਫਿਊਜ਼ ਹੀ ਰਹਿੰਦਾ ਹੈ। ਅਗਰ ਜੇ ਇਸ ਦੇ ਮਿਜਾਜ ਨੁਸਖਿਆਂ ਦੇ ਵਗੈਰਾ ਔਰ ਜੋ ਕਿ ਮੈਡੀਸਿਨ ਦੇ ਪੇਸ਼ੈਂਟ ਦੇ ਮਿਜਾਜ ਵਗੈਰਾ ਸਮਝ ਲਏ ਜਾਣ ਤੇ ਬਹੁਤ ਹੀ ਜ਼ਬਰਦਸਤ ਇਸ ਦੇ ਜਿਹੜੇ ਆ ਫਾਇਦੇ ਮਿਲਦੇ ਹਨ ਅਤੇ ਰੋਗ ਵੀ ਜਿਹੜਾ ਹੈ ਜੜ੍ਹ ਤੋਂ ਚੱਲ ਜਾਂਦਾ ਹੈ। ਔਰ ਅਸੀਂ ਇੱਕ ਵੱਖਰੀ ਵੀਡੀਓ ਦੇ ਵਿੱਚ ਤੁਹਾਨੂੰ ਇਸ ਬੋਹੜ ਦੇ ਬਾਰੇ ਵੀ ਦੱਸਾਂਗੇ ਕਿ ਇਸ ਦਾ ਜਿਹੜਾ ਦੁੱਧ ਹੈ, ਗਣ ਸੱਤਵ ਹੈ ਜਿਹੜਾ ਹੈ, ਕੀ ਇਹਦੇ ਫਾਇਦੇ ਹਨ ਤੇ ਕੀ ਨੁਕਸਾਨ ਵੀ ਹੋ ਸਕਦੇ ਹਨ। ਧੰਨਵਾਦ ਜੀ।